ਇਹ ਆਪਣੇ ਪਿੰਡ ਬੜੀ ਜੋਗਣਾ ਆਈਆਂ ਨੇ, ਪਤਾ ਨਹੀਂ ਕਿੱਥੋਂ ਦੀਆਂ ਨੇ, ਕਿੱਥੋਂ ਦੀਆਂ ਨਹੀਂ। ਇਹ ਸਾਰਾ ਦੁਪਹਿਰਾ ਦੁਪਹਿਰਾ ਪਿੰਡ ਦੀਆਂ ਤਲਾਸੀਆਂ ਲੈਂਦੀਆਂ ਫੜੀਆਂ ਗਈਆਂ। ਇਹ ਗੁਰੂ ਘਰ ਦੇ ਲਵੇ ਮਤਲਬ ਕਿ ਮੀਟਰਾਂ ਦੀਆਂ ਚੋਰੀਆਂ ਕਰਦੀਆਂ ਸੀਗੀਆਂ ਜੀ।
ਮੀਟਰਾਂ ਬਕਸਾ ਪਟੀਆਂ ਤੋਂ।
ਇਹ ਮਸਜਿਦ ਕੋਲੋਂ ਮਤਲਬ ਕਿ ਮੀਟਰ ਪਾੜਦੀਆਂ ਸੀ, ਮੀਟਰਾਂ ਦੇ ਬਕਸੇ ਪਾੜਦੀਆਂ ਸੀਗੀਆਂ। ਉੱਥੇ ਬਸ ਕੁਝ ਸੰਗਤ ਨੇ ਦੇਖ ਲਿਆ ਇਹਨਾਂ ਨੂੰ, ਉਹਨਾਂ ਨੇ ਇਹ ਫੜ ਕੇ ਪੂਰੇ ਪਿੰਡ ਦੇ ਪਦਵੰਤੇ ਮੁੱਖ ਬੰਦਿਆਂ ਨੇ, ਉਹਨਾਂ ਨੇ ਇਹਨਾਂ ਨੂੰ ਕਾਬੂ ਵਿੱਚ ਕੀਤਾ। ਇਹਨਾਂ ਨੂੰ ਹੁਣ ਫੜ ਕੇ ਅਸੀਂ ਪੁਲਿਸ ਨੂੰ ਦੇਣ ਲੱਗੇ ਆਂ। ਇਹਨਾਂ ਦੀਆਂ ਆਪਾਂ ਸਾਕਲਾਂ ਪਛਾਣ ਲਓ, ਜਦੋਂ ਵੀ ਇਹ ਪਿੰਡੋਂ ਪਿੰਡੀ ਆਉਂਦੀਆਂ ਨੇ ਤਾਂ ਇਹਨਾਂ ਨੂੰ ਗੌਰ ਨਾਲ ਦੇਖੋ। ਤਾਂ ਕਰ ਮੂੰਹ।
ਓਏ ਦੇਖ ਲਓ।
ਮੂੰਹ ਤਾਂ ਕਰ।
ਦੇਖ ਲੈ।
ਇਹਨਾਂ ਦੇ
ਤੂੰ ਪੂਰੀ ਬਾਹ ਮੇਰੇ ਬੈਲ ਚ ਮਿਲ ਜੂ।
ਇਹ ਮਤਲਬ ਕਿ ਚੋਰਨੀਆਂ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਓ ਜੀ। ਇਹ ਬੱਚੇ ਬੁੱਚੇ ਵੀ ਲੈ ਜਾਂਦੀਆਂ ਨੇ ਚੱਕ ਕੇ। ਸੋ ਆਹ ਸਾਡੇ ਨਗਰ ਨੇ ਮਤਲਬ ਕਿ ਇਹ ਉਪਰਾਲਾ ਕੀਤਾ ਹੈ, ਨਗਰ ਨੇ ਪੂਰੇ ਨੇ ਮਤਲਬ ਕਿ ਲੋਕਾਂ ਨੇ ਫੜ ਕੇ ਇਹਨਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ। ਇਹ ਮਾਈਆਂ ਨੇ ਆ ਕੇ ਲੋਟ ਕੀਤੀਆਂ ਨੇ। ਪਹਿਲਾਂ ਬੰਦਿਆਂ ਦੇ ਅੱਗੇ ਤਾਂ ਇਹ ਕੱਪੜੇ ਵਗੈਰਾ ਵੀ ਪਾੜਦੀਆਂ ਸੀਗੀਆਂ ਆਪਣੇ। ਸੋ ਇਹੀ ਸਾਡੀ ਬੇਨਤੀ ਹੈਗੀ ਪੂਰੇ ਪੰਜਾਬ ਦੇ ਪੂਰੇ ਇਲਾਕੇ ਦੇ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਕੱਲ ਨੂੰ ਕਿਸੇ ਦੇ ਬੱਚੇ ਵਗੈਰਾ ਨਾ ਚੱਕ ਲੈਣ। ਹੱਥ ਪਰਾਂ ਕਰ, ਕਿਉਂਕਿ ਇਹ ਬੱਚੇ ਬੁੱਚੇ ਚੱਕਦੀਆਂ ਫਿਰਦੀਆਂ ਨੇ, ਫਿਰ ਇਹ ਭਿਖਾਰੀਆਂ ਤੋਂ ਭੀਖ ਮੰਗਾਉਂਦੀਆਂ ਨੇ ਉਹਨਾਂ ਬੱਚਿਆਂ ਤੋਂ, ਇਹ ਵੇਚਦੀਆਂ ਵੀ ਰਹਿੰਦੀਆਂ ਨੇਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪਦੇ ਤੁਸੀਂ ਪਛਾਣ ਸਕਦੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣੇ ਪਿੰਡ ਬੜੀ ਜੋਗਣਾ ਆਈਆਂ ਨੇ, ਪਤਾ ਨਹੀਂ ਕਿੱਥੋਂ ਦੀਆਂ ਨੇ, ਕਿੱਥੋਂ ਦੀਆਂ ਨਹੀਂ। ਇਹ ਸਾਰਾ ਦੁਪਹਿਰਾ ਦੁਪਹਿਰਾ ਪਿੰਡ ਦੀਆਂ ਤਲਾਸੀਆਂ ਲੈਂਦੀਆਂ ਫੜੀਆਂ ਗਈਆਂ। ਇਹ ਗੁਰੂ ਘਰ ਦੇ ਲਵੇ ਮਤਲਬ ਕਿ ਮੀਟਰਾਂ ਦੀਆਂ ਚੋਰੀਆਂ ਕਰਦੀਆਂ ਸੀਗੀਆਂ ਜੀ।
ਮੀਟਰਾਂ ਬਕਸਾ ਪਟੀਆਂ ਤੋਂ।
ਇਹ ਮਸਜਿਦ ਕੋਲੋਂ ਮਤਲਬ ਕਿ ਮੀਟਰ ਪਾੜਦੀਆਂ ਸੀ, ਮੀਟਰਾਂ ਦੇ ਬਕਸੇ ਪਾੜਦੀਆਂ ਸੀਗੀਆਂ। ਉੱਥੇ ਬਸ ਕੁਝ ਸੰਗਤ ਨੇ ਦੇਖ ਲਿਆ ਇਹਨਾਂ ਨੂੰ, ਉਹਨਾਂ ਨੇ ਇਹ ਫੜ ਕੇ ਪੂਰੇ ਪਿੰਡ ਦੇ ਪਦਵੰਤੇ ਮੁੱਖ ਬੰਦਿਆਂ ਨੇ, ਉਹਨਾਂ ਨੇ ਇਹਨਾਂ ਨੂੰ ਕਾਬੂ ਵਿੱਚ ਕੀਤਾ। ਇਹਨਾਂ ਨੂੰ ਹੁਣ ਫੜ ਕੇ ਅਸੀਂ ਪੁਲਿਸ ਨੂੰ ਦੇਣ ਲੱਗੇ ਆਂ। ਇਹਨਾਂ ਦੀਆਂ ਆਪਾਂ ਸਾਕਲਾਂ ਪਛਾਣ ਲਓ, ਜਦੋਂ ਵੀ ਇਹ ਪਿੰਡੋਂ ਪਿੰਡੀ ਆਉਂਦੀਆਂ ਨੇ ਤਾਂ ਇਹਨਾਂ ਨੂੰ ਗੌਰ ਨਾਲ ਦੇਖੋ। ਤਾਂ ਕਰ ਮੂੰਹ।
ਓਏ ਦੇਖ ਲਓ।
ਮੂੰਹ ਤਾਂ ਕਰ।
ਦੇਖ ਲੈ।
ਇਹਨਾਂ ਦੇ
ਤੂੰ ਪੂਰੀ ਬਾਹ ਮੇਰੇ ਬੈਲ ਚ ਮਿਲ ਜੂ।
ਇਹ ਮਤਲਬ ਕਿ ਚੋਰਨੀਆਂ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਓ ਜੀ। ਇਹ ਬੱਚੇ ਬੁੱਚੇ ਵੀ ਲੈ ਜਾਂਦੀਆਂ ਨੇ ਚੱਕ ਕੇ। ਸੋ ਆਹ ਸਾਡੇ ਨਗਰ ਨੇ ਮਤਲਬ ਕਿ ਇਹ ਉਪਰਾਲਾ ਕੀਤਾ ਹੈ, ਨਗਰ ਨੇ ਪੂਰੇ ਨੇ ਮਤਲਬ ਕਿ ਲੋਕਾਂ ਨੇ ਫੜ ਕੇ ਇਹਨਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ। ਇਹ ਮਾਈਆਂ ਨੇ ਆ ਕੇ ਲੋਟ ਕੀਤੀਆਂ ਨੇ। ਪਹਿਲਾਂ ਬੰਦਿਆਂ ਦੇ ਅੱਗੇ ਤਾਂ ਇਹ ਕੱਪੜੇ ਵਗੈਰਾ ਵੀ ਪਾੜਦੀਆਂ ਸੀਗੀਆਂ ਆਪਣੇ।
ਸੋ ਇਹੀ ਸਾਡੀ ਬੇਨਤੀ ਹੈਗੀ ਪੂਰੇ ਪੰਜਾਬ ਦੇ, ਪੂਰੇ ਇਲਾਕੇ ਦੇ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਕੱਲ ਨੂੰ ਕਿਸੇ ਦੇ ਬੱਚੇ ਵਗੈਰਾ ਨਾ ਚੱਕ ਲੈਣ। ਹੱਥ ਪਰਾਂ ਕਰ, ਕਿਉਂਕਿ ਇਹ ਬੱਚੇ ਬੁੱਚੇ ਚੱਕਦੀਆਂ ਫਿਰਦੀਆਂ ਨੇ, ਫਿਰ ਇਹ ਭਿਖਾਰੀਆਂ ਤੋਂ ਭੀਖ ਮੰਗਾਉਂਦੀਆਂ ਨੇ ਉਹਨਾਂ ਬੱਚਿਆਂ ਤੋਂ, ਇਹ ਵੇਚਦੀਆਂ ਵੀ ਰਹਿੰਦੀਆਂ ਨੇਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪਦੇ ਤੁਸੀਂ ਪਛਾਣ ਸਕਦੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜ਼ਿਆਦਾ ਦਿਨ ਤੱਕ ਜਾ।